ਜੇਕਰ ਬੀਰ ਬਚਰੰਗੇ ਹਾਰ ਮਾਰੇ ਅੱਜ ਸਾਡੇ ਗੁਰਦਾਸਪੁਰ ਨੇ ਸनातक ਕ੍ਰਾਂਤੀ ਦਲ ਜੋ ਇੱਕ ਬੜੇ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਸੀਗਾ ਜੋ ਕਿ ਸਾਡੇ ਗੁਰਦਾਸਪੁਰ ਦੇ ਸਾਰੇ ਧਾਰਮਿਕ ਕੌਮਾਜਿਕ ਸੰਗਠਨਾਂ ਦਾ ਇੱਕ ਸਾਂਝਾ ਮੰਚ ਹੈ ਉਹਨੂੰ ਤਿਆਰ ਕੀਤਾ ਗਿਆ ਸੀ ਅੱਜ ਉਸੇ ਇੱਕ ਵਿਸ਼ੇਸ਼ ਮੈਟਿੰਗ ਸੀ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਕਾਰਕਟਰ ਜਿਹੜੇ ਸ਼ਾਮਿਲ ਹੋਏ ਔਰ ਉਹਦੇ ਵਿੱਚ ਅੱਜ ਤੋਂ ਫਿਰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਸਾਡੇ ਪਹਿਲੇ ਸਾਡੇ ਜਿਹੜੇ ਮੰਗਾਂ ਸੀਗੀਆਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਉਹਨਾਂ ਨੂੰ ਦੁਬਾਰਾ ਪਰਸੂ ਕੀਤਾ ਜਾਵੇ ਫੇਰ ਤੋਂ ਦੁਬਾਰਾ ਮੰਗ ਕੀਤੀ ਜਾਵੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ ਇੱਕ ਮੰਗ ਸੀ ਕਿ ਸਾਡੀ ਕਿ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਪਰਵਾਸੀ ਲੋਕ ਜੋ ਬਿਨਾਂ ਸ਼ਨਾਖਤ ਹੋਏ ਇੱਥੇ ਰਹੇ ਨੇ ਰਹਿ ਰਹੇ ਨੇ ਉਹਨਾਂ ਦੀ ਸ਼ਨਾਖਤ ਕਰਕੇ ਤੇ ਉਹ ਸਾਰਵਜਨਿਕ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਖੇਤਰ ਦੇ ਵਿੱਚ ਕਿਹੜਾ ਵਿਅਕਤੀ ਰਹਿ ਰਿਹਾ ਹੈ। ਕਾਰਨ ਕੀ ਸੀਗਾ ਕਿ ਸਾਡੇ ਗੁਰਦਾਸਪੁਰ ਦਾ ਵਿੱਚ ਅਪਰਾਧ ਜੋ ਹੈ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਸੀਗੇ, ਚੋਰੀਆਂ, ਡਕੈਤੀਆਂ, ਈਵਨ ਦਨ ਕਿ ਨਸ਼ੇ ਰਾ ਕਿਥੇ ਵਪਾਰ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਹੋ ਰਿਹਾ ਬਲਕਿ ਹੋ ਵੀ ਰਿਹਾ, ਹੁਣ ਵੀ ਹੋ ਰਿਹਾ ਔਰ ਇਸ ਤੋਂ ਇਲਾਵਾ ਨਜਾਇਜ਼ ਅਸਲੇ ਜਿਹੜੇ ਆ ਉਹ ਇੱਥੇ ਬੜੇ ਡਿਸਟ੍ਰਿਬਿਊਟ ਹੋਏ ਪਏ ਨੇ। ਤੋਂ ਸਾਰੇ ਇਹ ਜਿਹੜੇ ਅਪਰਵਾਸੀ ਲੋਕ ਹੀ ਕਰ ਰਹੇ ਨੇ। ਕਾਰਨ ਕੀ ਹੈ ਕਿਉਂਕਿ ਇਹਨਾਂ ਦੀ ਸ਼ਿਕਾਇਤ ਹੈ ਨਹੀਂ ਸ਼ਰਕ ਕੋਈ ਹੈ ਨਹੀਂ। ਜਿਹੜੋ ਇਹੋ ਜਿਹੇ ਕੋ ਕੰਮ ਕਰ ਜਾਂਦੇ ਨੇ ਇੱਥੋਂ ਦੌੜ ਜਾਂਦੇ ਨੇ ਜਿਸ ਕਰਕੇ ਉਹ ਫੜੇ ਨਹੀਂ ਜਾਂਦੇ ਤੇ ਸਾਡੇ ਕ੍ਰਾਈਮ ਜਿਹੜੀ ਰੇਸ਼ੋ ਹੈਗੀ ਆ ਉਹ ਵਧੀ ਜਾ ਰਹੀ ਹੈ ਇਹ ਪੁਲਿਸ ਦੀ ਵੀ ਸਿਰਦਰਦੀ ਆ ਇਸ ਲਈ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਸਿਰਦਰਦੀ ਹਟੇ ਔਰ ਸਾਰੇ ਦੇ ਸ਼ਰਾਖ ਹੋਵੇ ਪਰ ਦੇਖ ਰਹੇ ਆ ਅਸੀਂ ਕਿ ਜਿਹੜੀ ਇਹ ਸ਼ਰਾਖ ਕੀਤੀ ਜਾ ਰਹੀ ਹੈ ਬੇਸ਼ੱਕ ਇਹਨਾਂ ਨੇ ਸਾਡੇ ਕਹਿਨ ਦੇ ਉੱਪਰ ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਸਾਡੇ ਕਹਿਨ ਦੇ ਉੱਪਰ ਮੰਨਦੇ ਲਿਆ ਪਰ ਉਹਨੂੰ ਗੰਭੀਰਤਾ ਨਾਲ ਨਹੀਂ ਲਿਆ ਦੇਖਣ ਵਿੱਚ ਆਇਆ ਹੋਇਆ ਕਿ ਜੇ ਫਾਰਮ ਇਹਨਾਂ ਨੇ ਟੈਨਨਟ ਫਾਰਮ ਜਿਹੜੇ ਭਰੇ ਨਹੀਂ ਉਹ ਫਾਰਮਰ ਦੇ ਵਿੱਚੋਂ ਸਿਰਫ ਇੱਕ ਜਿਹੜੇ ਕਿਰਾਏਦਾਰ ਨੇ ਉਹ ਆਪਣੇ ਅਧਾਰਨ ਲਗਾ ਕੇ ਥੱਲੇ ਲਿਖ ਕੇ ਜਾਣੇ ਕਿ ਅਸੀਂ ਇਸ ਘਰ ਦੇ ਵਿੱਚ ਆਪਾਂ ਕਿਰਾਏਦਾਰ ਹਾਂ ਉਹਦੀ ਇਨਵੈਸਟੀਗੇਟਿਓਨ ਕਿਤਾ ਜਾਂਦਾ ਉਹਨੂੰ ਕਨਫਰਮ ਨਹੀਂ ਕੀਤਾ ਜਾਂਦਾ ਕਿ ਉਸ ਘਰ ਵਿੱਚ ਵਸਦੇ ਰਹੇ ਨੇ ਕਿ ਨਹੀਂ ਰਹੇ ਕਾਰਨ ਕੀ ਹੁੰਦਾ ਕਿ ਮਾਲਕ ਜਿਹੜਾ ਘਰ ਦਾ ਜਾਂ ਦੁਕਾਨ ਦਾ ਮਾਲਕ ਹੋ ਉਹ ਤਾਂ ਪਤਾ ਵੀ ਨਹੀਂ ਕਿਹੜਾ ਜਿਹੜਾ ਕਿਰਾਏਦਾਰ ਆ ਜਿਹੜਾ ਮੇਰੇ ਅਡਰੈਸਟ ਦੇਖ ਕੇ ਉੱਥੇ ਆਪਨੇ ਜਾ ਕੇ ਇਤਰਾਫ ਲੈ ਕੇ ਦੇ ਕੇ ਆਇਆ ਹੋਵੇ ਤਾਂ ਸੋ ਇਹ ਜਿਹੜੀ ਹੈ ਨਾ ਇਹਦੀ ਕਨਫਰਮੇਸ਼ਨ ਜ਼ਰੂਰੀ ਹੈ ਅਗਰ ਮਰਦ ਕੋਈ ਕਾਨੂੰਨ ਕੋਈ ਕ੍ਰਾਈਮ ਕਰ ਦਿੰਦੇ ਨੇ ਔਰ ਪੁਲਿਸ ਉਸ ਟੈਨੈਂਟ ਫਾਰਮ ਦੇ ਆਧਾਰ ਤੇ ਉਸ ਵਿਅਕਤੀ ਨੂੰ ਫੜ ਲੈਂਦੀ ਹੈ ਉਹਦੇ ਨਾਲ ਹੀ ਉਹ ਜਿਹੜਾ ਜਿਹੜਾ ਘਰ ਵਾਲਾ ਹੈ ਉਹ ਵੀ ਅੜਕੇ ਚ ਆ ਜਾਏਗਾ ਪਰ ਜੇ ਉਹ ਘਰ ਵਾਲੇ ਨੂੰ ਪਤਾ ਹੀ ਨਾ ਹੋਗਾ ਕਿ ਮੇਰੇ ਘਰ ਕੋਈ ਇਹੋ ਜਿਹਾ ਬੰਦਾ ਕਿਰਾਏ ਦਾ ਰਹਿ ਰਿਹਾ ਉਹ ਜ਼ਿੰਮੇਵਾਰੀ ਨੂੰ ਸੀਰੂ ਚੁੱਕਦਾ ਤੇ ਫਿਰ ਉਹ ਕਿਸ ਤਰ੍ਹਾਂ ਉਹਨੂੰ ਫੜਿਆ ਜਾ ਸਕਦਾ ਤਾਂ ਸੋ ਇਸ ਲਈ ਇਹਨਾਂ ਦੀ ਰੀ ਕਨਫਰਮੇਸ਼ਨ ਜ਼ਰੂਰ ਲਈ ਜਾਏ ਕਿ ਇਹ ਉਸ ਘਰ ਵਿੱਚ ਰਹਿ ਰਿਹਾ ਹੈ ਨੇ ਉਸ ਦੁਕਾਨ ਵਿੱਚ ਰਹਿ ਰਿਹਾ ਹੈ ਕਿ ਨਹੀਂ ਰਹਿ ਰਿਹਾ। ਦੂਜੀ ਗੱਲ ਹੈਗੀ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਇਹ ਦੁਕਾਨ ਜਾਂ ਮਕਾਨ ਮਾਲਕਾਂ ਦੀ ਹੈ ਉਹ ਆ ਕੇ ਦੱਸਣਾ ਹੁੰਦਾ ਹੁੰਦਾ ਉਹਨਾਂ ਨੇ ਕਿ ਵੀ ਸਾਡੇ ਕੋਲ ਇਹ ਵੇਖੀ ਜਿਹੜਾ ਵੈ ਉਹ ਕਿਰਾਏ ਤੇ ਰਹਿ ਰਿਹਾ ਵਾ ਇਹ ਜਿਹੜਾ ਵਿਅਕਤੀ ਹੈ ਮੇਰੀ ਦੁਕਾਨ ਕਿਰਾਏ ਤੇ ਚਲਾ ਰਿਹਾ ਵਾ ਲੇਕਿਨ ਉਲਟਾ ਹੋ ਰਿਹਾ ਹੈ ਜਿਹੜਾ ਮਕਾਨ ਦਾ ਮਾਲਕ ਹੈ ਉਹ ਬਿਲਕੁਲ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਿਹਾ ਇਸ ਲਈ ਕਾਨੂੰਨ ਦੇ ਮੁਤਾਬਿਕ ਅਸੀਂ ਪ੍ਰਸ਼ਾਸਨ ਤੱਕ ਇਹ ਮੰਗ ਕਰਦੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਵੇਚਿਆ ਨੇ ਵੀ ਜਿਹੜੇ ਵੀ ਕਿਰਾਏ ਦਾ ਜਿਹੜੇ ਮਾਲਕ ਨੇ ਦੁਕਾਨਾਂ ਦੇ ਜਾਂ ਘਰਾਂ ਦੇ ਮਾਲਕ ਨੇ ਉਹਨਾਂ ਨੇ ਜੇਕਰ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਤੇ ਉਹਨਾਂ ਤੇ ਜਲਦੀ ਤੋਂ ਜਲਦੀ ਇੱਕ ਹਫਤੇ ਵਿੱਚ ਐਫਆਈਆਰ ਕਰਨ। ਅਗਰ ਉਹ ਐਫਆਈਆਰ ਨਹੀਂ ਹੁੰਦੀ ਤੇ ਸਨਾਤਨਿਕ ਕ੍ਰਾਂਤੀਦਾਰ ਸਿਟੀ ਥਾਣੇ ਦੇ ਬਾਹਰ ਬੈਠ ਕੇ ਤਰਨਾ ਪ੍ਰਦਰਸ਼ਨ ਕਰੇਗਾ। ਇਸ ਲਈ ਇਹ ਸਾਡੀ ਬੇਨਤੀ ਸਵੀਕਾਰ ਕਰਕੇ ਜਲਦੀ ਤੋਂ ਜਲਦੀ ਅਪਲ ਵਿੱਚ ਲੰਢੀ ਜਾਵੇ ਤਾਂ ਕਿ ਜਿਹੜੇ ਇਹ ਜਿਹੜਾ ਖਤਰਾ ਜਿਹੜਾ ਅਪਰਵਾਸੀਆਂ ਦੇ ਰੂਪ ਦੇ ਵਿੱਚ ਸਾਡੇ ਗੁਰਦਆਰਿਆਂ ਤੇ ਫੈਲ ਰਿਹਾ ਇਹ ਜਲਦੀ ਖਤਮ ਹੋਵੇ। ਜੈ ਸ਼ੰਕਰ ਜੀ ਕੀ ਜੈ ਬੋਲੇ ਨਾ।